ਕ੍ਰਿਸਮਸ ਦਿਹਾੜੇ ਤੇ sourav marria ਵੱਲੋਂ ਆਪ ਸਭ ਨੂੰ ਮੁਬਾਰਕਾਂ। ਖੋਜੇਵਾਲ ਚਰਚ ਵਿੱਚ ਕ੍ਰਿਸਮਸ ਕਿਸ ਤਰ੍ਹਾਂ ਮਨਾਇਆ ਗਿਆ, ਖੁਦ ਵੇਖੋ ਇਹ ਰਿਪੋਰਟ।
यीशु उद्धारकर्ता आए हैं
Jesus the Savior has come.
और बाइबल ऐसा कहती है, जो भी उस पर ईमान लाए
And the Bible says, whomsoever shall believe on him shall not perish,
नाश ना हो और बचाया जाए, वो उसको जीवन मिले।
but he shall be saved. He shall have life.
आप जितने भी यहां बैठे हैं, मैं ये बात दावे से कह सकता हूं,
All sitting over here, with all conformity, I want to say,
परमेश्वर ने परमेश्वर ने आपको जन्म से पहले ही चुन लिया था।
God, it's God.
ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਵਾ ਤੇ ਅੱਜ ਖੋਜੇਵਾਲ ਦੀ ਧਰਤੀ ਤੇ ਵੀ ਇਹ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ, ਕੀ ਕਹੋਗੇ?
ਅੱਜ ਕ੍ਰਿਸਮਸ ਦਾ ਤਿਉਹਾਰ ਜਿਹੜਾ ਉਹ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਔਰ ਖੋਜੇਵਾਲ ਦੀ ਧਰਤੀ ਦੇ ਉੱਤੇ ਵੀ ਕ੍ਰਿਸਮਸ ਦਾ ਤਿਉਹਾਰ ਤੁਸੀਂ ਦੇਖਿਆ ਕਿ ਕਿੱਦਾਂ ਇੱਥੇ ਸੰਗਤਾਂ ਦਾ ਜਿਹੜਾ ਹਜੂਮ ਹੈ ਉਮੜਿਆ। ਤੇ ਮੈਂ ਅੱਜ ਦੇ ਇਸ ਪਵਿੱਤਰ ਦਿਨ ਵਿੱਚ ਸਾਰੇ ਹੀ ਟੀਵੀ ਚੈਨਲ ਤੇ ਦੇਖ ਰਹੇ ਪਰਿਵਾਰਾਂ ਨੂੰ ਕ੍ਰਿਸਮਸ ਦੀਆਂ ਖਾਸ ਤੌਰ ਤੇ ਮੁਬਾਰਕਾਂ ਦਿੰਦਾ ਤੇ ਕਾਮਨਾ ਕਰਦਾ ਕਿ ਜਿਹੜਾ ਨਵਾਂ ਸਾਲ ਸ਼ੁਰੂ ਹੋਣ ਵਾਲਾ ਆ, ਉਹਦੇ ਵਿੱਚ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਵੱਡੀਆਂ ਬਲੇਸਿੰਗਸ ਤੇ ਬਰਕਤ ਦੇ।
ਤੇ ਅੱਜ ਜਿਹੜਾ ਪ੍ਰੋਗਰਾਮ ਇੱਥੇ ਕਰਾਇਆ ਜਾ ਰਿਹਾ ਤੇ ਕਿੰਨੇ ਵਜੇ ਅਹ, ਇਹਦਾ ਆਰੰਭ ਹੋਇਆ ਸੀਗਾ ਤੇ ਸਮਾਪਤੀ ਕਿੰਨੇ ਵਜੇ ਹੋਈ?
ਕਰੀਬ ਸਵੇਰੇ ਦਸ ਵਜੇ ਦਾ ਇਹ ਪ੍ਰੋਗਰਾਮ ਸਟਾਰਟ ਹੈ ਤੇ ਕਰੀਬ ਸਾਢੇ ਤਿੰਨ ਤੋਂ ਚਾਰ ਵਜੇ ਦੇ ਵਿੱਚ ਜਿਹੜੀ ਅੱਜ ਇਹਦੀ ਸਮਾਪਤੀ ਹੋਊਗੀ।
ਸਰ, ਅੱਜ ਦੇ ਪ੍ਰੋਗਰਾਮ 'ਚ ਕੀ ਖਾਸ ਰਿਹਾ?
ਅੱਜ ਤੁਸੀਂ ਦੇਖਿਆ, ਤੁਹਾਡੇ ਕੈਮਰੇ ਵੀ ਮੈਂ ਦੇਖਿਆ ਔਨ ਸੀਗੇ ਤੇ ਅਹ, ਮੇਰਾ ਖਿਆਲ ਘੱਟੋ ਘੱਟ ਬਈ ਸੌ ਤੋਂ ਵੱਧ ਇਹੋ ਜਿਹੇ ਪਰਿਵਾਰ ਸੀਗੇ ਜਿਹੜੇ ਪਿਛਲੇ ਸਮੇਂ ਤੋਂ ਕ੍ਰਿਸਮਸ ਦੇ ਵਿੱਚ ਆਏ ਤੇ ਉਸ ਦਿਨ ਉਹਨਾਂ ਦੇ ਲਈ ਬੇਔਲਾਦ ਜੋੜਿਆਂ ਲਈ ਪ੍ਰਾਰਥਨਾ ਕੀਤੀ ਗਈ ਸੀ ਤੇ ਮੈਨੂੰ ਬਹੁਤ ਖੁਸ਼ੀ ਹੈ ਅੱਜ ਉਹ ਲੋਕ ਆਪਣੇ ਬੱਚੇ ਨਾਲ ਲੈ ਕੇ ਇੱਥੇ ਆਏ ਸੀ।
ਢੋਲ ਵਜਾ ਰਹੇ ਸੀ ਕਾਫੀ।
ਬਿਲਕੁਲ, ਤੁਸੀਂ ਦੇਖਿਆ ਬਾਹਰ ਵੀ ਮੰਨ ਲਓ ਕਿ ਕਿਵੇਂ ਉਹਨਾਂ ਦੇ ਮਨ ਦੇ ਵਿੱਚ ਇੱਕ ਚਾਅ ਆ ਤੇ ਇੱਕ ਇੱਛਾ ਹੈ, ਤੇ ਇਹ ਗੱਲ ਸਾਰੀ ਆਸਥਾ ਦੀ ਹੈਗੀ ਹੈ। ਪ੍ਰਭੂ ਯਿਸੂ ਸਾਰਿਆਂ ਨੂੰ ਪਿਆਰ ਕਰਦੇ ਆ, ਮੁਹੱਬਤ ਕਰਦੇ ਆ। ਅਸੀਂ ਵੀ ਸਾਰਿਆਂ ਨੂੰ ਪਿਆਰ ਤੇ ਮੁਹੱਬਤ ਕਰਦੇ ਆ ਤੇ ਪਿਆਰ ਦਾ ਸੰਦੇਸ਼ ਦਿੰਦੇ ਆ। ਤੇ ਮੈਂ ਦੁਖੀ ਲਾਚਾਰਾਂ ਤੇ ਬਿਮਾਰਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਖੋਜੇਵਾਲ ਆਓ ਤੇ ਇੱਥੇ ਆ ਕੇ ਪ੍ਰੇਅਰ ਕਰਾਓ, ਈਮਾਨ ਦੇ ਨਾਲ ਆਓ ਤੇ ਆਪਣੀ ਬਰਕਤ ਨੂੰ ਪਾਓ।
आज के वचन को इतने ध्यान से पकड़ना।
Kindly catch hold of today's word with so much conformity.
अगर मसीह विरोधी अंधेरी भी आए,
If the Antichrist storm come, if it the storm come,
तूफान भी आए, तो भी आपको हिला नहीं पाएंगे।
ਕਿੰਨੇ ਜੋੜਿਆਂ ਦੀ ਤੁਸੀਂ ਅਰਦਾਸ ਕੀਤੀ ਸੀ ਪਿਛਲੀ ਵਾਰ ਤੇ ਕਿੰਨਿਆਂ ਦੀ ਪੂਰਨ ਹੋਈ?
ਤੁਸੀਂ ਦੇਖਿਆ ਕਿ ਗਿਣਤੀ ਨਹੀਂ ਕੋਈ ਵੀ ਹੁੰਦੀ। ਅੱਜ ਵੀ ਤੁਸੀਂ ਅਣਗਿਣਤ ਲੋਕਾਂ ਨੂੰ ਦੇਖਿਆ ਜਿਨ੍ਹਾਂ ਦੇ ਕੋਲ ਮਤਲਬ ਕਿ ਬੱਚੇ ਨਹੀਂ ਆ, ਬੇਔਲਾਦ ਆ, ਤੇ ਪ੍ਰੇਅਰ ਤੁਹਾਡੇ ਸਾਹਮਣੇ ਕੀਤੀ ਆ। ਤੇ ਅਗਲੀ ਵਾਰੀ ਫਿਰ ਐਸੇ ਦਿਨ ਐਸੇ ਟਾਈਮ ਤੇ ਪਹੁੰਚ ਜਾਇਓ ਤੇ ਉਹੀ ਲੋਕ ਬੱਚੇ ਲੈ ਕੇ ਇੱਥੇ ਖੜੇ ਹੋਣਗੇ। ਇਹ ਮੇਰਾ ਵਾਅਦਾ ਆ, ਕਰਕੇ ਮੈਂ ਪ੍ਰਭੂ ਯਿਸੂ ਮਸੀਹ ਦੇ ਉਸ ਵਚਨਾਂ ਦੇ ਉੱਤੇ ਵਿਸ਼ਵਾਸ ਕਰਦਾ ਤੇ ਮੈਨੂੰ ਭਰੋਸਾ ਆ ਪੂਰਨ ਕਿ ਇਸੇ ਤਰੀਕੇ ਨਾਲ ਤੁਸੀਂ ਅਗਲੀ ਵਾਰੀ ਵੀ ਗਵਾਹੀਆਂ ਸੁਣੋਗੇ।
ਪਾਸਟਰ ਜੀ, ਦੇਖਿਆ ਜਾਂਦਾ ਤੁਸੀਂ ਤਾਂ ਪਿਆਰ ਦਾ ਇੱਕ ਸੁਨੇਹਾ ਦਿੰਦੇ ਹੋ, ਪਰ ਕੁਝ ਜਿਹੜੇ ਧਰਮ ਵਿਰੋਧੀ ਲੋਕ ਆ, ਕੁਝ ਨਾ ਕੋਈ ਪੰਗੇ ਵਗੈਰਾ ਲੈਂਦੇ ਰਹਿੰਦੇ, ਜਿੱਦਾਂ ਪਿੱਛੇ ਜਿਹੇ ਪੋਸਟਰ ਵੀ ਪਾੜੇ ਗਏ ਸੀ। ਕੀ ਕਹਿਣਾ ਚਾਹੋਗੇ?
ਮੇਰਾ ਖਿਆਲ ਉਹ ਕਮਜ਼ੋਰ ਦਿਲ ਦੀਆਂ ਵਿਚਾਰਾਂ ਨੇ। ਆਪਾਂ ਨੂੰ ਕਿਸੇ ਦੇ ਨਾਲ ਵੀ ਨਫ਼ਰਤ ਨਹੀਂ ਕਰਨੀ ਚਾਹੀਦੀ। ਇਹੋ ਜਿਹੀਆਂ ਹਰਕਤਾਂ ਕਰਨ ਦੇ ਨਾਲ ਆਪਾਂ ਕਿਸੇ ਨੂੰ ਨੀਵਾਂ ਨਹੀਂ ਕਰ ਸਕਦੇ, ਸਗੋਂ ਸਾਡਾ ਆਪਣਾ ਕਿਰਦਾਰ ਨੀਵਾਂ ਹੁੰਦਾ। ਤੇ ਮੈਂ ਉਹਨਾਂ ਦੇ ਲਈ ਵੀ ਬਲੇਸਿੰਗ ਹੀ ਦਿੰਦਾ ਆ, ਪਰਮਾਤਮਾ ਉਹਨਾਂ ਨੂੰ ਵੀ ਨੇਕ ਮੱਤ, ਬੁੱਧ ਤੇ ਸਮੱਤ ਦੇਣ, ਤਾਂ ਕਿ ਸਾਡੇ ਦੇਸ਼ ਵਿੱਚ ਜਿਹੜੀ ਸ਼ਾਂਤੀ ਆ ਉਹ ਬਹਾਲ ਰਵੇ ਤੇ ਸਾਡਾ ਦੇਸ਼ ਜਿਹੜਾ ਉਹ ਖੁਸ਼ਹਾਲ ਰਵੇ।
हाँ जी, मैरी क्रिसमस। क्रिसमस में आप क्या कहना चाहोगे?
क्रिसमस में हम ये कहना चाहते हैं कि आज हम बहुत खुश है कि हमारे लिए प्रभु यीशु मसीह इस धरती पर इंसान बनकर आए, हमारे लिए अपना स्वर्ग सिंहासन छोड़कर पृथ्वी पर आए। संदेश मैं यही देना चाहती हूँ कि हमें प्रभु की आज्ञाओं पर चलना चाहिए कि उन्होंने हम हमारे लिए अपना सब कुछ छोड़कर इस धरती पर आए, तो हमें भी उनकी आज्ञाओं को फॉलो करनी चाहिए।
ਤੇ ਤੁਸੀਂ ਕਿੰਨਾ ਚਿਰ ਤੋਂ ਓਪਨ ਡੋਰ ਚਰਚ ਆ ਰਹੇ ਹੋ?
ਮੈਨੂੰ ਤਿੰਨ ਸਾਲ ਹੋਏ ਗੱਡੀ ਲੈ ਕੇ ਸਾਨੂੰ ਨੂੰ।
ਕਿਆ ਬਾਤ ਹੈ। ਤੇ ਅੱਜ ਮੈਰੀ ਕ੍ਰਿਸਮਸ ਆ, ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਹੁਤ ਵਧੀਆ ਸਿਸਟਮ ਹੁਣ ਲੱਗਾ ਇੱਥੇ ਤੇ ਹਰੇਕ ਨੂੰ ਆਉਣਾ ਚਾਹੀਦਾ ਆ।
ਠੀਕ ਹੈ ਜੀ। ਠੀਕ ਹੈ ਜੀ।
ਦੁੱਖ ਸੁੱਖ ਦੂਰ ਹੁੰਦੇ ਸਾਰਿਆਂ ਦੇ।
ਬਿਲਕੁਲ।
ਬਹੁਤ ਵਧੀਆ ਆ।
ਅੱਜ ਕ੍ਰਿਸਮਸ ਤੇ ਤੁਹਾਡਾ ਦੁਨੀਆ ਨੂੰ ਕੀ ਸੰਦੇਸ਼ ਆ?
ਮੇਰਾ ਸਾਰੀ ਦੁਨੀਆ ਨੂੰ ਇਹ ਸੰਦੇਸ਼ ਹੈ ਕਿ ਸਾਨੂੰ ਭਲਾਈ ਦੇ ਕੰਮਾਂ ਵਿੱਚ ਆਪਣੇ ਜੀਵਨ ਨੂੰ ਲਾਉਣਾ ਚਾਹੀਦਾ, ਨਫ਼ਰਤ ਨੂੰ ਖਤਮ ਕਰਨਾ ਚਾਹੀਦਾ, ਧਰਮ ਦੀਆਂ ਦੀਵਾਰਾਂ ਨੂੰ ਖਤਮ ਕਰਨਾ ਚਾਹੀਦਾ ਔਰ ਪਰਮਾਤਮਾ ਦਾ ਓਟ ਆਸਰਾ ਲੈ ਕੇ ਆਪਣਾ ਨਵਾਂ ਜੀਵਨ ਸ਼ੁਰੂ ਕਰਨਾ ਚਾਹੀਦਾ। ਨਵੇਂ ਸਾਲ ਵਿੱਚ ਨਵੇਂ ਕੰਮ ਕਰੋ ਤੇ ਇਨਸਾਨ ਨੂੰ ਇਨਸਾਨ ਸਮਝੋ ਤੇ ਇਨਸਾਨੀਅਤ ਦਾ ਜਿਹੜਾ ਜਾਮਾ ਪਰਮਾਤਮਾ ਨੇ ਸਾਨੂੰ ਦਿੱਤਾ ਆ, ਉਹਦਾ ਆਨੰਦ ਪ੍ਰਾਪਤ ਕਰੋ ਤੇ ਦੂਜਿਆਂ ਨੂੰ ਵੀ ਉਹਦਾ ਆਨੰਦ ਪ੍ਰਾਪਤ ਕਰਦੇ।
ਮੈਂ Saurav Marria, act nineteen news T V ਨਾਲ ਮਨਜੀਤ ਕੌਰ, ਕਪੂਰਥਲਾ, ਖੋਜੇਵਾਲ।